ਸਵਾਗਤ ਹੈ HoshiarpurNews ਤੇ ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਥਾਣਾ ਚੱਬੇਵਾਲ ਅਧੀਨ ਆਉਂਦੇ ਪਿੰਡ ਬਿਲਾਸਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਿੰਡ ਦੇ ਵਿੱਚ ਹੀ ਮੌਜੂਦ ਇੱਕ ਹਵੇਲੀ 'ਚ ਪ੍ਰਵਾਸੀਆਂ ਵੱਲੋਂ ਨਜਾਇਜ਼ ਢੰਗ ਦੇ ਨਾਲ ਪਟਾਖੇ ਬਣਾਏ ਜਾ ਰਹੇ ਸੀ ਤੇ ਜਿਵੇਂ ਹੀ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਭਿਣਕ ਪੈਂਦੀ ਹੈ ਤਾਂ ਤੁਰੰਤ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਰੇਡ ਕਰਨ ਦੇ ਲਈ ਪਹੁੰਚਦੇ ਨੇ। ਤੇ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਉੱਥੇ ਵੱਡੀ ਮਾਤਰਾ ਦੇ ਵਿੱਚ ਧਮਾਕਾ ਖੇਜ਼ ਜਿਹੜੀ ਸਮੱਗਰੀ ਹੈ ਉਹ ਪੁਲਿਸ ਦੇ ਹੱਥ ਲੱਗਦੀ ਹੈ। ਪੁਲਿਸ ਟੀਮ ਦੇ ਵਿੱਚ ਡੀਐਸਪੀ ਚੱਬੇਵਾਲ ਪਲਵਿੰਦਰ ਸਿੰਘ, ਥਾਣਾ ਚੱਬੇਵਾਲ ਦੇ ਐਸਐਚਓ ਮਨਿੰਦਰ ਸਿੰਘ ਸਮੇਤ ਹੋਰ ਵੀ ਪੁਲਿਸ ਅਧਿਕਾਰੀ ਜਿਹੜੇ ਉਹ ਸ਼ਾਮਲ ਹੁੰਦੇ ਨੇ, ਅ, ਜਿਨ੍ਹਾਂ ਵੱਲੋਂ ਸਾਂਝੇ ਤੌਰ ਤੇ ਇਸ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਜਾਣਕਾਰੀ ਮੁਤਾਬਕ ਕਿ ਪਿੰਡ ਬਲਾਸਪੁਰ ਦੇ ਵਿੱਚ ਇਹ ਜੋ ਹਵੇਲੀ ਹੈ ਇੱਕ ਐਨ ਆਰ ਆਈ ਦੀ ਹਵੇਲੀ ਦੱਸੀ ਜਾ ਰਹੀ ਹੈ ਤੇ ਪਿਛਲੇ ਕਾਫੀ ਸਮੇਂ ਤੋਂ ਉਹ ਵਿਦੇਸ਼ ਦੇ ਵਿੱਚ ਹੀ ਰਹਿੰਦਾ ਹੈ ਤੇ ਪਿੰਡ ਦਾ ਹੀ ਕੋਈ ਵਿਅਕਤੀ ਗੁਰਵਿੰਦਰ ਸਿੰਘ ਜਿਸ ਦਾ ਨਾਮ ਹੈ, ਉਹ ਹਵੇਲੀ ਦੀ ਦੇਖਭਾਲ ਕਰਦਾ ਹੈ ਤੇ ਉਸ ਵੱਲੋਂ ਇਸ ਹਵੇਲੀ ਦੇ ਵਿੱਚ ਪ੍ਰਵਾਸੀ ਰੱਖੇ ਹੋਏ ਸੀ, ਜਿਨ੍ਹਾਂ ਵੱਲੋਂ ਨਾਜਾਇਜ਼ ਢੰਗ ਦੇ ਨਾਲ, ਗੈਰ ਕਾਨੂੰਨਨ ਢੰਗ ਦੇ ਨਾਲ ਅ, ਫੈਕਟ ਅ, ਹਵੇਲੀ ਦੇ ਅੰਦਰ ਜਿਹੜੇ ਉਹ ਪਟਾਕੇ ਤਿਆਰ ਕੀਤੇ ਜਾ ਰਹੇ ਸੀ। ਤੇ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਵੀ ਉੱਥੇ ਇਹ ਧਮਾਕਾ ਖੇਜ਼ ਸਮੱਗਰੀ, ਗੰਧਕ, ਪੋਟਾਸ਼ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹ ਸਮੇਂ-ਸਮੇਂ ਤੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਅ, ਜਦੋਂ ਵੀ ਕਿਤੇ ਪਟਾਕੇ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਬਲਾਸਟ ਹੁੰਦਾ ਹੈ ਜਾਂ ਫਿਰ ਕੋਈ ਇਹ, ਧਮਾਕੇ ਵਾਲੀ ਕੋਈ ਘਟਨਾ ਵਾਪਰਦੀ ਹੈ ਤੇ ਉਸ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਉਹ ਇਹ, ਨੁਕਸਾਨ ਹੁੰਦਾ ਹੈ, ਚਾਹੇ ਆਪਾਂ ਜਾਨੀ ਨੁਕਸਾਨ ਦੀ ਗੱਲ ਕਰ ਲਈਏ, ਚਾਹੇ ਆਪਾਂ ਵਿੱਤੀ ਨੁਕਸਾਨ ਦੀ ਗੱਲ ਕਰ ਲਈਏ, ਤਾਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਇਸ ਤਰ੍ਹਾਂ ਦੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੇ ਇੱਕ ਸਾਂਝੇ ਆਪਰੇਸ਼ਨ ਨੂੰ ਹੁਸ਼ਿਆਰਪੁਰ ਦੀ ਪੁਲਿਸ ਵੱਲੋਂ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਡੀਐਸਪੀ ਸਿਟੀ ਪਲਵਿੰਦਰ ਸਿੰਘ ਹੈ ਜਿਹੜੇ ਉਹ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਨਾਲ ਐਸਐਚਓ ਮਨਿੰਦਰ ਸਿੰਘ ਜਿਹੜੇ ਉਹ ਮੌਜੂਦ ਨੇ। ਤਾਂ ਉਹਨਾਂ ਵੱਲੋਂ ਹਵੇਲੀ ਦੀ ਜਿਹੜੀ ਉਹ ਚੰਗੀ ਤਰ੍ਹਾਂ ਦੇ ਨਾਲ ਤਲਾਸ਼ੀ ਲਈ ਜਾ ਰਹੀ ਹੈ। ਤਾਂ ਖੈਰ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਤੇ ਡੀਐਸਪੀ ਪਲਵਿੰਦਰ ਸਿੰਘ ਦੇ ਦੱਸਣ ਮੁਤਾਬਕ ਕਿ ਇਹ ਦੋਵੇਂ ਪ੍ਰਵਾਸੀ ਹੈ ਜਿਹੜੇ ਇਹ ਮੁਜ਼ੱਫਰਨਗਰ ਯੂਪੀ ਦੇ, ਭਾਵ ਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਇਹੀ ਦੋਵੇਂ ਇੱਥੇ ਇਸ ਤਰ੍ਹਾਂ ਦੀ ਸਮੱਗਰੀ ਲਿਆ ਕੇ ਜਿਹੜੀ ਉਹ ਚਾਹੇ ਗੰਧਕ ਲਿਆ ਕੇ, ਪੋਟਾਸ਼ ਲਿਆ ਕੇ, ਧਮਾਕਾ ਖੇਜ਼ ਸਮੱਗਰੀ ਲਿਆ ਕੇ ਜਿਹੜੇ ਉਹ ਨਜਾਇਜ਼ ਢੰਗ ਦੇ ਨਾਲ ਪਟਾਕੇ ਬਣਾਉਣ ਦਾ ਕੰਮ ਕਰਦੇ ਸੀ। ਤਾਂ ਜਦੋਂ ਪੁਲਿਸ ਨੂੰ ਇਸ ਦੀ ਇਹ ਭਿਣਕ ਪੈਂਦੀ ਹੈ ਜਾਂ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਵੱਲੋਂ ਇੱਕ ਸਾਂਝੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਵੱਲੋਂ ਤੇ ਵੱਡੀ ਮਾਤਰਾ ਦੇ ਵਿੱਚ ਜੋ ਮੌਕੇ ਤੇ ਉਹਨਾਂ ਨੂੰ ਪਟਾਕੇ ਮਿਲੇ ਆ ਤਾਂ ਉਹ ਵੀ ਕਬਜ਼ੇ ਦੇ ਵਿੱਚ ਲੈ ਲਏ ਗਏ ਨੇ। ਤਾਂ ਮਾਮਲੇ ਦੀ ਜਿਹੜੀ ਉਹ ਅਗਲੀ ਪੜਤਾਲ ਹੈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਹੋ ਸਕਦਾ ਹੈ ਕਿ ਜਦੋਂ ਇਹ ਜਾਂਚ ਮੁਕੰਮਲ ਹੁੰਦੀ ਹੈ ਤਾਂ ਹੋਰ ਵੀ ਕਈ ਖੁਲਾਸੇ ਹੋਣ ਦੀ ਜਿਹੜੀ ਉਹ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਇੱਕ ਨਜਾਇਜ਼ ਢੰਗ ਦੇ ਨਾਲ ਕਿਸੇ ਪਿੰਡ ਦੇ ਵਿੱਚ ਰਹਿ ਕੇ, ਕਿਸੇ ਹਵੇਲੀ ਦੇ ਵਿੱਚ ਰਹਿ ਕੇ ਪਟਾਕੇ ਤਿਆਰ ਕਰਨਾ ਪੂਰੀ ਤਰ੍ਹਾਂ ਦੇ ਨਾਲ ਗੈਰ ਕਾਨੂੰਨੀ ਹੈ ਕਿਸੇ ਰਿਹਾਇਸ਼ੀ ਇਲਾਕੇ ਦੇ ਵਿੱਚ, ਕਿਉਂਕਿ ਖੁਦਾ ਨਾ ਖਾਸਤਾ ਜੇਕਰ ਕੋਈ ਵੱਡਾ ਹਾਦਸਾ ਵਾਪਰ ਜਾਵੇ ਤਾਂ ਉਸ ਤੋਂ ਬਾਅਦ ਹੋਣ ਵਾਲੇ ਨੁਕਸਾਨ ਦੇ ਲਈ, ਜੋ ਨੁਕਸਾਨ ਹੁੰਦਾ ਜਦੋਂ ਹਾਦਸਾ ਵਾਪਰਦਾ ਤਾਂ ਉਸ ਦੇ ਲਈ ਕਿਤੇ ਨਾ ਕਿਤੇ ਜਿਹੜੇ ਉਹ ਆਮ ਲੋਕ ਨੇ ਉਹ ਫਿਰ ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ ਜਿਹੜਾ ਉਹ ਕਟਹਿਰੇ ਦੇ ਵਿੱਚ ਖੜਾ ਕਰਦੇ ਨੇ ਕਿ ਆਖਰਕਾਰ ਪੁਲਿਸ ਨੂੰ ਅੱਜ ਤੱਕ ਇਸ ਦੀ ਜਾਣਕਾਰੀ ਕਿਉਂ ਨਹੀਂ ਮਿਲੀ। ਖੈਰ, ਪੁਲਿਸ ਦੇ ਹੱਥ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ। ਸੋ ਹੋਰ ਕੀ ਕੁਝ ਜਾਣਕਾਰੀ ਡੀਐਸਪੀ ਪਲਵਿੰਦਰ ਸਿੰਘ ਵੱਲੋਂ ਦਿੱਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਪਟਾਕਿਆਂ ਦੀ ਫੈਕਟਰੀ ਵਿੱਚ ਤੁਸੀਂ ਆਏ ਆ ਤਾਂ ਕੀ ਕੁਝ ਦੇਖਣ ਨੂੰ ਮਿਲਿਆ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬਿਲਾਸਪੁਰ ਪਿੰਡ ਦੇ ਵਿੱਚ ਇੱਕ ਡੰਗਰਾਂ ਦਾ ਸ਼ੈੱਡ ਹੈਗਾ ਆ ਜੋ ਬੰਦ ਪਿਆ ਹੋਇਆ ਆ, ਜਿਸ ਦੇ ਮਾਲਕ ਜਿਹੜੇ ਹੈਗੇ ਆ ਉਹ ਅਮਰੀਕਾ ਦੇ ਵਿੱਚ ਰਹਿੰਦੇ ਹੈਗੇ ਆ ਤੇ ਗੁਰਵਿੰਦਰ ਸਿੰਘ ਨਾਂ ਦਾ ਜਿਹੜਾ ਵਿਅਕਤੀ ਹੈ ਉਸ ਉਹਦੀ ਦੇਖਭਾਲ ਕਰਦਾ ਆ ਤੇ ਉਹਨੇ ਜਿਹੜਾ ਆ ਕੋਈ ਪ੍ਰਵਾਸੀ ਮਜ਼ਦੂਰ ਹੈਗੇ ਆ, ਅ, ਜਿਨ੍ਹਾਂ ਦਾ ਨਾਂ ਇੱਕ ਦਾ ਨਾਂ ਪ੍ਰਿੰਸ ਤੇ ਦੂਸਰਾ ਜਿਹੜਾ ਹੈਗਾ ਆ ਕਪਿਲ, ਜੋ ਮੁਜ਼ੱਫਰਨਗਰ ਯੂਪੀ ਦੇ ਰਹਿਣ ਵਾਲੇ ਆ। ਇੱਥੇ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਧਮਾਕਾ ਖੇਜ ਸਮੱਗਰੀ ਲਿਆ ਕੇ ਤੇ ਬਿਨਾਂ ਪਰਮਿਸ਼ਨ, ਬਿਨਾਂ ਕੋਈ ਪਰਮਿਟ ਦੇ ਜਿਹੜਾ ਆ ਉਹ ਪਟਾਕੇ ਬਣਾਉਂਦੇ ਆ, ਜਿਸ 'ਤੇ ਜਿਹੜਾ ਐਸਐਚਓ ਸਾਹਿਬ ਨੇ ਤੇ ਥਾਣੇ ਅ, ਚੱਬੇਵਾਲ ਦੀ ਪੁਲਿਸ ਨੇ ਜਿਹੜਾ ਇੱਥੇ ਰੇਡ ਕੀਤਾ ਆ ਤੇ ਕਾਫੀ ਮਾਤਰਾ ਦੇ ਵਿੱਚ ਇੱਥੋਂ ਜਿਹੜੇ ਪਟਾਕੇ ਤਿਆਰ ਕੀਤੇ ਹੋਏ ਹੈਗੇ ਆ ਉਹ ਬਰਾਮਦ ਹੋਏ ਆ ਤੇ ਧਮਾਕੇ ਜਿਹੜੇ ਅ, ਪਟਾਕੇ ਬਣਾਉਣ ਵਾਲੀ ਸਮੱਗਰੀ ਆ ਧਮਾਕਾ ਖੇਜ, ਜਿਹਦੇ ਵਿੱਚ ਪੋਟਾਸ਼, ਗੰਧਕ, ਕੋਲਾ, ਜਿਹੜਾ ਜਿਹੜੀ ਵੀ ਚੀਜ਼ ਅ, ਉਹ ਪਟਾਕੇ ਬਣਾਉਣ ਦੇ ਵਿੱਚ ਕੰਮ ਆਉਂਦੀ ਆ, ਉਹ ਸਾਰੀ ਇਲੀਗਲ ਤੌਰ 'ਤੇ ਰੱਖੀ ਹੋਈ ਆ ਤੇ ਉਹਦੇ ਨਾਲ ਜਿਹੜੇ ਆ ਇਹ ਇਹ ਨਜਾਇਜ਼ ਜਿਹੜੇ ਪਟਾਕੇ ਬਣਾ ਰਹੇ ਸੀਗੇ। ਅਸੀਂ ਇਹਨਾਂ ਦੇ ਖਿਲਾਫ ਅ, ਜੋ ਵੀ ਕਾਰਵਾਈ ਬਣਦੀ ਹੈਗੀ ਆ ਉਹ ਕਾਰਵਾਈ ਕਰ ਰਹੇ ਹਾਂ ਜੀ।
ਸਰ, ਇਹ ਇੱਕੋ ਹੀ ਫੈਕਟਰੀ ਹੈ ਜਾਂ ਹੋਰ ਵੀ ਇਹਨਾਂ ਦੀ ਕਿਤੇ ਹੋਰ ਵੀ ਹੈ?
ਨਹੀਂ, ਇਹ ਜਿਹੜਾ ਹੈਗਾ ਇਹਨਾਂ ਕੋਲ ਪੁੱਛਗਿੱਛ ਕਰਾਂਗੇ, ਪੁੱਛਗਿੱਛ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ ਜਿਹੜਾ ਹੈਗਾ ਦੱਸ ਦੇਵਾਂਗੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.